ਹੁਣ ਤੁਸੀਂ ਲੁਧਿਆਣੇ ਵਾਲੇ ਤਾਂ ਜਾਣਦੇ ਹੀ ਹੋ ਵੀ ਆਪਣੇ ਕੀ ਸਾਰਿਆਂ ਦੇ ਰਿਸ਼ਤੇ ਰਹੇ ਆ, ਕਿੰਨਾ ਸਾਰੇ ਨੇੜੇ ਸੀ। ਪਾਰਟੀ ਦੀ ਗੱਲ ਨਹੀਂ ਗੀ ਇੱਥੇ, ਹੁਣ ਤਾਂ ਆਪਾਂ ਤਾਂ ਪਰਿਵਾਰ ਸੀਗੇ, ਅੱਜ ਦੇ ਨਹੀਂ, 20-20 ਸਾਲ, 25 ਸਾਲ ਦੇ ਰਿਸ਼ਤੇ ਆ ਸਰਦਾਰ ਬੇਅੰਤ ਸਿੰਘ ਜੀ ਦੇ ਵੇਲੇ ਜਦੋਂ ਸ਼ੁਰੂ ਕੀਤੀ ਸਿਆਸਤ। ਤੇ ਇਸ ਕਰਕੇ ਗੋਗੀ ਜੀ ਵਰਗੇ ਜਿਹੜਾ ਸੁਭਾਅ ਏ, ਉਹ ਮੈਂ ਨਹੀਂ ਸਮਝਦਾ ਆਮ ਕਿਸੇ ਕੋਲ ਇਹੋ ਜਿਹਾ ਸੁਭਾਅ ਹੁੰਦਾ ਹੈ ਜਿਹੜਾ ਉਹਨਾਂ ਦਾ ਨਿੱਘਾ ਸੁਭਾਅ ਸੀ। ਤੇ ਆਹ ਗੱਲ ਸੁਣ ਕੇ ਤਾਂ ਮੈਂ ਸਮਝਦਾ ਕੋਈ ਵਰਡਸ ਤਾਂ ਹੈ ਨਹੀਂਗੇ। ਗੱਲ ਇਹ ਆ ਵੀ ਸਭ ਕੁਝ ਚੱਲਦੀ ਜਾਣਾ, ਪਰ ਜਿਹੜਾ ਪਰਿਵਾਰ ਆ ਨਾ, ਉਹਨੇ ਰਹਿ ਜਾਣਾ। ਬਾਕੀ ਸਭ ਦੁਨੀਆ ਹੀ ਚੱਲੀ ਜਾਣੀ ਆ। ਸਾਰਾ ਕੁਝ ਜਿਹੜਾ ਉਹਨਾਂ ਦਾ ਬੇਟਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਵਾਈਫ, ਉਹਨਾਂ ਦੀਆਂ ਸਿਸਟਰ, ਉਹਨਾਂ ਦਾ ਦੁੱਖ ਆ ਜਿਹੜਾ ਸਦਾ ਦਾ, ਉਹ ਕੋਈ ਭਰ ਨਹੀਂ ਸਕਦਾ।